ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈਗਾ ਜੀ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਤੇ ਸਾਡੇ ਗੁਰੂ ਘਰ ਦੇ ਵਿੱਚ ਅਖੰਡ ਜਪ ਚੱਲ ਰਿਹਾ ਜੀ ਤੇ ਅੱਜ ਭੋਗ ਪੈਣਗੇ। ਤੇ ਤਕਰੀਬਨ ਤਕਰੀਬਨ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਕਿਤੇ ਸੁਖਮਨੀ ਸਾਹਿਬ ਦਾ ਜਾਪ ਹੋਊਗਾ ਜੀ, ਕਿਤੇ ਸਮਝ ਲਓ ਵੀ ਸਹਿਜ ਪਾਠ ਰੱਖੇ ਹੋਏ ਸੀ ਉਹਨਾਂ ਦੇ ਭੋਗ ਪੈਣੇ ਅੱਜ, ਕਿਤੇ ਅਖੰਡ ਜਾਪ ਚੱਲ ਰਿਹਾ ਉਹਨਾਂ ਦੇ ਭੋਗ ਪੈਣੇ ਆ। ਸਾਰੇ ਪੰਜਾਬ ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਆ। ਤੇ ਉੱਧਰ ਕਿਸਾਨੀ ਧਰਨਾ ਵੀ ਚੱਲ ਰਿਹਾ ਨਾਲ ਦੀ ਨਾਲ। ਮਹਾਰਾਜ ਅੱਜ ਅਰਦਾਸਾਂ ਬੇਨਤੀਆਂ ਵਿੱਚ ਇਹ ਵੀ ਹੋ ਜਾਣਗੀਆਂ ਵੀ ਭਾਈ ਉਹ ਵੀ ਸਕਸੈਸਫੁੱਲ ਹੋਵੇ ਤੇ ਚੜ੍ਹਦੀ ਕਲਾ 'ਚ ਰਹਿਣ ਜਿੰਨੇ ਵੀ ਉੱਥੇ ਜ਼ਿਮੀਂਦਾਰ ਭਰਾ ਸਾਡੇ ਗਏ ਹੋਏ ਆ। ਤੇ ਉਸ ਤੋਂ ਬਾਅਦ ਅੱਜ ਚੱਲਿਆ ਜੀ ਵਾਪਸ ਭਾਂਬਰੀ ਨੂੰ, ਤਿੰਨ ਦਿਨ ਹੋ ਗਏ ਮੈਨੂੰ ਆਏ ਨੂੰ ਉੱਥੇ ਤੇ ਤੇ ਸੰਦੀਪ ਉੱਥੇ ਸੀ। ਤੇ ਘਰ ਦੇ ਵਿੱਚ ਰੌਣਕ ਹੈ ਨਹੀਂ ਰੀਤ ਕਰਕੇ। ਜਿਹੜੇ ਬੱਚੇ ਆ, ਜਿਵੇਂ ਹੁਣ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਪੋਲਟਰੀ ਫਾਰਮ 'ਤੇ ਕੰਮ ਕਰੀ ਜਾਂਦੇ ਸੀ ਤੇ ਉਸ ਤੋਂ ਬਾਅਦ ਥੱਕੇ ਹਾਰਿਆਂ ਨੇ ਆਉਣਾ, ਰੀਤ ਨਾਲ ਦਸ ਕੁ ਮਿੰਟ ਖੇਲ ਕੇ ਉਹ ਥਕੇਵਾਂ ਜਿਹਾ ਉਤਰ ਜਾਣਾ। ਉਹਨੇ ਕਦੇ ਇੱਧਰ ਨੂੰ ਛਾਲਾਂ ਮਾਰਨੀਆਂ, ਕਦੇ ਉੱਧਰ ਨੂੰ ਛਾਲਾਂ ਮਾਰਨੀਆਂ, ਉਹਦੇ ਨਾਲ ਥਕਾਵਟ ਦੀ ਉਤਰ ਜਾਂਦੀ ਸੀ। ਤੇ ਹੁਣ ਉਹ ਸਾਡੇ ਨਾਲ ਵੀਡੀਓ ਕਾਲ 'ਤੇ ਵੀ ਨਹੀਂ ਗੱਲ ਕਰਦੀ। ਉੱਥੇ ਇੰਨੀ ਕੁ ਮਗਨ ਹੋਈ ਵੀ ਆਪਣੇ ਨਾਨੇ ਨਾਲ, ਆਪਣੀ ਮਾਮੀ ਨਾਲ ਤੇ ਹੋਰ ਜਿਹੜੇ ਉਹਦੇ ਭਤੀਜੇ ਆ ਉਹਨਾਂ ਨਾਲ, ਵੀ ਸਾਡੇ ਨਾਲ ਉਹ ਗੱਲ ਹੀ ਨਹੀਂ ਕਰਦੀ ਹੈਗੀ। ਤੇ ਅਸੀਂ ਉਹਨੂੰ ਕਰ ਰਹੇ ਹਾਂ ਬਹੁਤ ਮਿਸ ਸਾਰੇ ਪਰਿਵਾਰ। ਤੇ ਬਾਕੀ ਹੁਣ ਟਿੱਡੀ ਭੁਣਖੀ ਮੇਰੇ ਨਾਲੇ ਜਾਊਗੀ ਜੀ, ਕਹਿਣਾ ਟਿੱਡੀ ਹੋ ਗਈ ਜੈਸਮੀਨ, ਭੁਣਖੀ ਹੋ ਗਿਆ ਕਰਨ, ਇੱਕ ਟਿੱਡੀ, ਇੱਕ ਕੀਟ ਪਟਾ ਪਕੌੜਾ ਜਾਂ ਉੱਥੇ ਫਿਰਦਾ ਭਾਂਬਰੀ ਵੀ ਉਹ ਉਹਨੂੰ ਹੁਣ ਅੱਜ ਚੱਲਿਆ ਜੀ ਉੱਥੇ, ਉਹਨਾਂ ਦੇ ਉੱਥੇ ਹੈਗਾ ਅੱਜ ਇੱਕ ਪ੍ਰੋਗਰਾਮ। ਤੇ ਉਸ ਤੋਂ ਬਾਅਦ ਹੁਣ ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੋਈ ਟੈਨਸ਼ਨ ਕਾਹਦੀ ਲੈਂਦੇ ਆ, ਬਸ ਹੁਣ ਆਉਂਦੀ ਸਾਰੇ ਸ਼ੁਭ ਨੇ ਘਰ ਸਿਰ ਪਰ ਚੱਕ ਲੈਣਾ। ਥੱਲੇ ਵੀ ਤਰਸੇ ਵੇ ਬਾਪੂ ਨਾਲ ਹੀ ਕਹਿੰਦੇ ਆਉਂਦੀ ਨਹੀਂ ਹੈਗੀ, ਮੈਂ ਕਿਹਾ ਨਾਨਕੇ ਗਈ ਹੋਈ ਆ ਜੀ, ਹਲੇ ਜੀ ਨਹੀਂ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਹੈਗਾ ਜੀ ਮੈਂ ਵਿੱਚ, ਹਾਂ
ਖੁਸ਼ੀ ਚੜੀ ਵੀ ਅੱਜ ਬੂਬ ਨੇ ਆ ਜਾਣਾ, ਮੰਮੀ ਦਾ
ਹਾਂ,
ਖੁਸ਼ੀ ਖੁਸ਼ੀ ਹੁੰਦਾ ਹੀ ਆ ਜੀ ਇਹ ਬੱਚਿਆਂ ਦਾ,
ਅਸੀਂ ਉਹ
ਛੇਤੀ ਆ ਜੀ।
ਬੱਚਿਆਂ ਦੇ ਨਾਲ ਤੇ ਹੁੰਦਾ ਹੀ ਆ। ਰੀਤ ਸਾਡੇ ਘਰ ਦੀ ਇਸ ਟਾਈਮ ਪੂਰੀ ਰੌਣਕ ਹੈ ਜੀ।
ਹੂੰ
ਹੂੰ।
ਸਾਡੀ ਵੀਡੀਓ ਦੀ ਵੀ ਰੌਣਕ ਉਹੀ ਹੈ। ਸਹੀ ਦੱਸੀ, ਸਹੀ ਮਾਇਨੇ ਦੇ ਵਿੱਚ ਸਾਡੀ ਵੀਡੀਓ ਦੀ ਰੌਣਕ ਇਸ ਟਾਈਮ ਉਹ ਆ।
ਹੂੰ
ਅਸੀਂ ਤਾਂ ਲੜ ਭਿੜ ਕੇ ਆਪਸ ਦੇ ਵਿੱਚ ਫੇਰ ਉਹ ਕਰੇ ਲੈਂਦੇ ਆ, ਪਰ ਜਿਹੜੀ ਰੀਤ ਨਾਲ ਗੱਲ ਉਹ ਰੀਤ ਨਾਲ ਆ।
ਹਾਂ,
ਰੀਤ ਨਾਲੇ ਆ।
ਹਾਂ, ਕਰਨ ਵੀ ਰੜਿਆ ਬੈਠਾ ਤਾਂ ਜੀ, ਕਹਿੰਦਾ ਜੀ ਅੱਜ ਗੁਰੂ ਘਰ 'ਚ ਅਖੰਡ ਜਾਪ ਦਾ ਭੋਗ ਪੈਣਾ ਸੀ, ਸਾਨੂੰ ਪਤਾ ਸੀ ਵੀ ਮਸੋਂ ਇਹਨੂੰ ਛੁੱਟੀ ਆਈ ਸੀ।
ਹੁੰਦਾ ਹੀ ਆ ਨਿਆਣਿਆਂ ਨਾਲ।
ਵੀ ਮੈਂ ਆਪਣੇ ਯਾਰਾਂ ਦੋਸਤਾਂ ਨਾਲ ਗੁਰਦੁਆਰੇ 'ਚ ਬਹਾਨਾ ਸੇਵਾ ਦਾ, ਪਰ ਇਹਨੇ ਉੱਥੇ ਨੱਠੋ ਟੱਪੋ ਜੀ ਬਹੁਤ ਕਰਨੀ ਸੀ ਤੇ ਇਹਨੂੰ ਮੈਂ ਪਤਿਆ ਸਤਿਆ ਕੇ ਮੰਨਿਆ ਲਿਆ ਵੀ ਤੂੰ ਮੇਰੇ ਨਾਲ ਚੱਲ,
ਹੂੰ।
ਹੂੰ
ਹਾਂ ਵੀ ਤੂੰ ਰਹਿਣ ਦੇ ਵੀ ਤੇਰਾ ਨਮਸਕਾਰ ਮੈਂ ਤਾਂ ਕਰਿਆ ਜੀ ਗੁਰੂ ਘਰ 'ਚ, ਇਹਨਾਂ ਦਾ ਮੈਨੂੰ ਪਤਾ ਨਹੀਂ ਹੈਗਾ ਵੀ ਕਰਕੇ ਹਾਂ ਵੀ ਇਹ ਗਏ ਕਿ ਨਹੀਂ।
ਕੱਲ ਅਸੀਂ ਟੇਕ ਕੇ ਆਏ ਤੇ ਮੱਥਾ।
ਨਹੀਂ, ਬੂਟ ਪਾਉਣ ਲੱਗਿਆ ਹਲੇ ਵੀ ਕਹੀ ਜਾਂਦਾ, ਰਹਿਣ ਦਵਾਂ ਮੈਂ, ਰਹਿਣ ਦਵਾਂ, ਮੈਂ ਕਹਿੰਦਾ ਮਰਜ਼ੀ ਆ, ਫੇਰ ਕੰਚਲ ਚਲੇ ਜਾਂਦਾ।
ਹਾਂ ਚਲੋ ਹੁਣ ਹੁਣ ਅਸੀਂ ਖਿੱਚ ਲਈ ਜੀ ਤਿਆਰੀ।
ਹੂੰ ਦੇਖ।
ਉਹ ਰੰਗ ਹੋ ਗਿਆ ਸੀ ਕਾਲਾ, ਪਹਿਲੀ ਬਹੁਤ ਕਾਲਾ ਰੰਗ ਆ, ਉੱਪਰ ਤੇ ਜਦ ਕਿਤੇ ਕੈਮਰੇ ਦੇ ਅੱਗੇ ਪਿੱਛੇ ਫੋਕਸ ਜੇ ਤਾਂ ਗਲਤ ਹੋ ਜਾਂਦਾ ਉਹਦਾ ਕੰਮ ਫਿਰ।
ਹਾਂ ਹਾਂ ਹਾਏ, ਫਿਰ ਫਿਰ ਆਪਣੇ ਆਪ ਨੂੰ ਕਿੰਨਾ ਗੰਦੇ ਜਿਹੇ ਲੱਗਦੇ ਅਸੀਂ।
ਹਾਂ ਇਹ ਲੋ ਜੀ ਮਿਲੋ
ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹਨੂੰ, ਦੇਖੋ ਜੀ ਇਹਨੂੰ ਬੰਦੇ ਤਾਂ ਚਾਹੀਦੇ ਆ ਦੋ ਤਿੰਨ ਤਿਆਰ ਕਰਨ ਨੂੰ, ਇੱਕ ਅੱਧਾ ਨਹੀਂ ਚਾਹੀਦਾ। ਹਾਂ ਇਹਦੇ ਪੈਂਟ ਆ ਪਿਛਲੇ ਸਾਲ ਲਿਆਉਂਦੀ ਤੀ, ਇਹਨਾਂ ਨੇ ਗੇਰਤੀ ਆ ਬੈੱਡ ਦੇ ਵਿੱਚ ਭਾਬੀ ਜੀ ਨੇ, ਕਹਿੰਦੇ ਲੰਬੀ ਜ਼ਿਆਦਾ, ਹੁਣ ਲੰਬੀ ਦੀ ਹਾਈਟ ਤਾਂ ਘਟ ਗਈ, ਹੁਣ ਕਰਨਵੀਰ ਸਾਡਾ ਥੋੜ੍ਹਾ ਜਿਹਾ ਮੋਟਾ ਹੋ ਗਿਆ,
ਕਿਆ ਕਰੀਏ।
ਹੁਣ ਫਸਦੀ ਮਸੋ ਆ।
ਹਾਂ ਹਾਂ ਹਾਂ, ਸਵੈਟਰ ਪਾ, ਸਵੈਟਰ ਪਾਉ।
ਇਹਦਾ ਕੋਈ ਸਵੈਟਰ ਜਿਹਾ ਪਾ ਦੇਣਾ ਸੀ ਉੱਥੇ, ਦੇਖ ਕੇ ਖੋਲ ਲੂਗਾ, ਨਹੀਂ ਜਾਕਟ ਦੇਖ ਲਓ ਕੋਈ ਹਾਫ ਬਾਜੂ ਜਾਂ
ਰਹਿਣ ਦੋ, ਜੈਕਟ ਰਹਿਣ ਦੋ।
ਨਹੀਂ ਖੋਲਦੀ, ਮੈਨੂੰ ਪਤਾ।
ਤੂੰ।
ਟੀ-ਸ਼ਰਟ ਦੇ ਦੇਣੀ ਇੱਕ ਨਾਲ।
ਗਰਮੀ ਕਰਕੇ ਕਹਿੰਦਾ ਹੈ।
ਕਿਆ?
ਗਰਮੀ ਤਾਂ ਉੱਥੇ ਕਿੱਥੇ ਲੱਗਣੀ ਭਲਾ, ਗੱਡੀ 'ਚ ਜਾਣਾ ਗੱਡੀ 'ਚ ਆਉਣਾ।
ਉਹ ਥੋੜਾ ਜਿਹਾ ਮੌਸਮ ਹੋ ਗਿਆ ਚੇਂਜ, ਥੋੜੀ ਕੁ ਦੇਰ ਪਾਉਣੀ ਆ ਤੇ ਖੋਲਣੀ ਤਾਂ ਖੋਲ।
ਹਾਂ ਮੌਸਮ ਤਾਂ ਭਲਾ, ਹਾਂ ਮੌਸਮ ਦਾ ਚੇਂਜ, ਮੌਸਮ ਦਾ ਚੇਂਜ ਹੋ ਗਿਆ।
ਸ਼ੁਭ ਨੇ ਨਾ ਕਰਨ ਨੂੰ ਦੇਖ ਕੇ ਖੁਸ਼ ਹੋ ਜਾਣਾ, ਕਾਕਾ ਕਾਕਾ, ਗੋਦੀ ਵਿੱਚ ਵੜੀ ਜਾਂਦੀ ਕਾਕਾ।
ਹੁਣ ਨਹੀਂ ਉਹ ਗੱਲ ਕਰਦੀ ਕਿਸੇ ਨਾਲ ਵੀ ਅਜੇ,
ਤੂੰ ਦੇਖੀ ਤਾਂ ਸਹੀ, ਤੂੰ ਕਿਹੜਾ ਗੱਲ ਨੀ ਕਰਦੀ।
ਲੈ ਖੜ ਜਿਓ ਤੁਸੀਂ, ਫੋਨ ਪਰ ਤਾਂ ਗੱਲ ਕੁਛ ਹੋਰ ਆ, ਮੈਂ ਤੁਹਾਡੀ ਗੱਲ ਸਮਝ ਗਈ।
ਹਜੇ ਨਹੀਂ, ਹੁਣ ਤਾਂ ਕੋਈ ਗੱਲ ਕਰਦੀ ਨਹੀਂ।
ਹਾਂ।
ਹੂੰ
ਜਦ ਉਹਨੇ ਅੱਖਾਂ ਦੇ ਮੂਹਰੇ ਦੇਖਣਾ ਫੇਰ।
ਕਾਕਾ ਕਾਕਾ।
ਕਾਕਾ ਕਹਿੰਦਾ ਮੈਂ ਜਾਣੀ ਨਹੀਂ, ਕਾਕਾ ਅੜਿਆ ਬੈਠਾ ਤਾ।
ਕਾਕਾ ਕਹਿੰਦਾ ਤਾਂ ਗੁਰਦੁਆਰੇ ਜਾਣਾ, ਚੱਲ ਕੋਈ ਨੀ।
ਕਾਲਰ ਕੂਲਰ ਵੀ ਦੇਖ ਲੈ,
ਪਿੱਛੇ ਦੇ ਬੜੀ ਜੀ ਸੱਟ ਕਰ ਕਾਹਨੂੰ ਵੇਖ।
ਆਏ ਵੀ ਨਾ ਤੂੰ ਕਰ ਰਿਹਾ ਇੰਨਾ ਉਹ ਨਾ ਚੱਲਿਆ ਕਰ, ਢਿੱਲਾ ਜਾ, ਥੋੜ੍ਹਾ ਜਿਹਾ ਐਕਟਿਵ ਰਹੀਦਾ ਹੁੰਦਾ।
ਵਿਆਹ ਕਰਨਾ, ਬਹੂ ਦੇਖ ਕੇ ਆਉਣੀ ਅਸੀਂ ਕੱਲ ਨੂੰ, ਕੱਲ ਨੂੰ ਬਹੂ ਦੇਖ ਕੇ ਆਉਣੀ ਅਸੀਂ।
ਹਾਂ
ਚੱਲ ਜਾਵਾਂਗੇ।
ਚਲੋ
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਚੱਲ ਕੇ ਹੀ ਮਿਲਦੇ ਆ।
ਓਕੇ ਬਾਏ।
ਆ ਗਏ ਜੀ ਖਮਾਣੋ ਦੇ ਵਿੱਚ ਤੇ ਥੋੜ੍ਹੀ ਜਿਹੀ ਮਠਿਆਈ ਲੈ ਕੇ ਜਾਣੀ ਹੈ। ਮਾਰਵਾ ਸਵੀਟ 'ਤੇ ਪਹੁੰਚ ਗਏ।
ਚੰਗੀ ਟੱਪਣ ਲੱਗੀ ਹੈ ਇਹ
ਚਲਾ ਜਾ ਜੋੜਾ ਜਿਹਾ ਪੁੱਤ ਆ ਮੇਰਾ ਚੁੜ ਜਿਹਾ ਪੁੱਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਵੈਸੇ ਹੀ ਬੁਲਾ ਦਿੰਦਾ ਤਾਂ ਤਾਂ ਬੁਲਾ ਕਰਨ ਤਾਂ ਤੈਨੂੰ ਬੁਲਾਤੀ ਪਹਿਲਾਂ ਗੱਡੀ 'ਚ ਤਾਂ ਭਗਾਮੀ ਮਾਰੀ ਤਾਂ ਤੇਰੇ ਗੋਡਿਆਂ 'ਚ ਵੱਜੀ ਕਿ ਗਿੱਟਿਆਂ 'ਚ?
ਅੱਛਾ, ਕਰਨ ਸਤਿ ਸ੍ਰੀ ਅਕਾਲ। ਪਤਾ ਨਹੀਂ ਕਿੱਥੇ ਵੱਜੀ ਸੀ।
ਅੱਛਾ, ਉਧਰ ਡੈਡੀ ਵੀ ਬੈਠਾ, ਮੈਂ ਤਾਂ ਦੇਖਿਆ ਇੱਧਰ ਧਿਆਨ ਨਹੀਂ ਗਿਆ ਹੈਗਾ ਡੈਡੀ ਜੀ ਨੂੰ।
ਠੀਕ ਆ ਕਾਸੋ।
ਰੀਤ ਰੀਤ ਤੇ ਉਲਝ ਗਏ।
ਹਾਂ, ਜਿਹੜਾ ਹਾਜ਼ੀ ਹੋਣਾ ਹੈ।
ਗਿਰ ਜਾਣਾ ਨਹੀਂ ਤਾਂ।
ਡੈਡੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਹੈ?
ਤੁਸੀਂ ਤਾਂ ਕੱਪੜਾ ਤਾਂ ਆਏ ਬਾਹਰ ਹੋਏ ਪਏ ਆ।
ਉਹ ਮੈਂ ਪਜਾਮਾ ਖੋਲਤਾ ਬਸ, ਮੁੜ ਕੇ ਪਾਇਆ ਹੀ ਨਹੀਂ, ਮੈਂ ਛੱਡ ਖੜਾ।
ਹਾਂ।
ਠੰਡਾ ਨਾ ਉਹ ਨਾ ਗਰਮੀ
ਹੂੰ।
ਭਾਜੀ ਸਤਿ ਸ੍ਰੀ ਅਕਾਲ।
ਆ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਹੈ, ਵਧੀਆ।
ਕਾਲ ਉਹ ਠੀਕ ਹੈ।
ਤੁਸੀਂ ਸੁਣਾਓ?
ਮੈਂ ਕਿਰਪਾ ਬਾਬੇ ਨਾਨਕ ਦੀ।
ਪਹੁੰਚ ਗਏ?
ਮੈਂ ਪਹੁੰਚ ਗਿਆ ਹੌਲੀ ਹੌਲੀ ਆਉਂਦੇ ਆਉਂਦੇ ਆਉਂਦੇ। ਮੇਰਾ ਪੁੱਤ ਉਦੋਂ ਮੈਂ ਤਾਂ ਹੋਰੇ ਚੱਕਰਾਂ 'ਚ ਪੈ ਗਿਆ ਜਿੱਦਣ ਇਹਨੂੰ ਛੱਡ ਕੇ ਗਿਆ।
ਹੂੰ।
ਹਾਂਜੀ, ਰੋਈ ਬਹੁਤ।
ਇਹ ਰੋਈ ਤਾਂ ਹੈਗੀ,
ਹਾਂ, ਰੋਈ ਕਿੰਨਾ ਕੁ ਤੀ?
ਅੰਦਰ ਤਾਂ ਰੋਈ ਹੈ ਮੇਰੇ ਪਾਸ ਨਾ, ਮੇਰੇ ਪਾਸ ਤਾਂ ਰੋਈ।
ਇੰਨਾ ਨਹੀਂ ਰੋਈ।
ਰੋਈ ਐ, ਰੋਈ ਤਾਂ ਮੈਨੂੰ ਵੀ ਸੁਣੀ ਰੋਂਦੀ ਨਾ ਇੰਨੀ ਉਨੀ ਤਾਂ ਨਹੀਂ।
ਮੇਰੇ ਪਾਸ ਰੋਈ ਹੈ।
ਮੈਂ ਸੋਚਦਾ ਸੋਚਦਾ ਜਾਈ ਗਿਆ ਜੀ, ਮੈਂ ਉਹ ਖਮਾਣੋ ਤੇ ਗਾਹਾਂ ਜਾ ਪਿੰਡਾਂ ਉਹਨੂੰ ਮੁੜਿਆ ਜੀ ਮਨਸੂਰਪੁਰ ਨੂੰ, ਗੱਡੀ ਗਲਤੇ ਮੋੜਤੀ ਹੋਰ ਪਾਸੇ ਨੂੰ।
ਹੂੰ। ਹਾਂ।
ਸੋਚਦਾ ਸੋਚਦਾ ਜਿੱਧਰ ਸੜਕ ਜਾਏਗੀ ਜਾਏਗੀ, ਗਾਹਾਂ ਜਾ ਕੇ ਜਾਂ ਦਿਮਾਗ ਨੇ ਕੰਮ ਜਾ ਕਰਿਆ ਵੀ ਤੈਂ ਤਾਂ ਜਿਹੜਾ ਤਾਂ ਸੌਂਸਪੁਰ ਅੱਗੋਂ ਤੂੰ ਪਹੁੰਚ ਕਿਤੇ ਹੋਰੇ ਗਿਆ।
ਇਹ
ਬਸ ਫੇਰ ਹੌਲੀ ਹੌਲੀ ਫੇਰ ਘੁੰਮਦੇ ਘੁਮਾਉਂਦੇ ਨੇ ਦਿਮਾਗ ਘੁਮਾ ਕੇ ਤਾਂ ਗੱਡੀ ਰਪਾਈ ਮੇਨ ਰੋਡ ਪਰ।
ਪਾਣੀ ਲਿਆ ਅੰਮਾ ਜੀ।
ਨਾ ਰਹਿਣ ਦੋ ਜੀ, ਅਜੇ ਹੋਰ ਲੇਟ ਪੁੱਛਿਓ ਥੋੜਾ ਜਿਹਾ।
ਅੱਛਾ ਜੀ, ਅੱਛਾ ਜੀ, ਪਹਿਲੇ ਲੇਟ ਪੁੱਛੀ
ਦੇਖ ਲਓ, ਦੋ ਕੁ ਦਿਨ ਘਰ ਤੇ ਬਾਹਰ ਕਰ ਰਹਿ ਗਿਆ ਵਾ, ਇੰਨੇ ਚ ਇੱਜ਼ਤ ਘਟ ਗਈ।
ਹਾਂ,
ਉਹ ਤਰ ਗਈ।
ਹਾਂ,
ਪਾਣੀ ਨਾਲ ਕੋਈ ਇੱਜ਼ਤ ਹੁੰਦੀ ਹੈ?
ਹੋਰ ਕਿਆ।
ਭਾਜੀ ਠੰਡਾ ਮੰਗੋ, ਫੇਰ ਹੋਊਗੀ।
ਠੰਡੇ ਨਾਲ ਹੁੰਦੀ ਆ।
ਹਾਂ, ਕੋਈ ਡੱਬਾ ਤਾਂ ਕੱਢ ਲਿਆਂਦੇ ਤੁਸੀਂ ਮਠਿਆਈਆਂ ਵਾਲਾ ਅੰਦਰ ਦਾ।
ਹੋਰ ਨਾਨੂ ਸਤਿ ਸ਼੍ਰੀ ਅਕਾਲ, ਕਿਆ ਹਾਲ ਚਾਲ?
ਬਸ ਠੀਕ ਠਾਕ ਆ, ਤੂੰ ਸੁਣਾ?
ਠੀਕ ਠਾਕ ਹੈ।
ਹੋਰ ਠੀਕ ਠਾਕ?
ਮਾਸੀ ਕਹਿੰਦੀ ਤੀ, ਕਹਿੰਦੀ ਨਾਨੂ ਕਹਿੰਦਾ ਵੀ ਨਿਆਣਿਆਂ ਨੂੰ ਜ਼ਰੂਰ ਲੈ ਕੇ ਆਇਓ ਭਾਈ।
ਹਾਂ,
ਫਿਰ ਅਸੀਂ ਆ ਗਏ, ਮੈਂ ਕਿਹਾ ਨਾਨਾ ਖੁਸ਼ ਹੋ ਜਾਊਗਾ।
ਵਧੀਆ ਵਧੀਆ ਵਧੀਆ, ਰੌਣਕ ਲਾਤੀ ਘੜੀ।
ਹਾਂਜੀ।
ਹੂੰ।
ਉਹ ਆ ਲਓ ਫੜੋ ਮਿੱਠਾ। ਹਾਂ ਆਹ
ਉੱਥੇ ਬਾਬੇ ਦੇ ਚੜਾਉਣਾ
ਕਹਿੰਦੀ ਅੱਜ ਮੈਂ ਸੇਵਾ ਕਰਨੀ ਆ।
ਪਾਣੀ ਹੋਣਾ।
ਮਹਾ ਕਿਤੇ
ਆ ਲਓ।
ਆ, ਡੇਢ ਡੇਢ ਸੌ ਦੇ ਦਿੰਦੇ।
ਚਾਚੂ, ਇਹਦੇ ਚਾਚੇ ਦੇ ਮੂੰਹ ਨਹੀਂ ਲੱਗਦਾ ਗਲਾਸ।
ਜੂਸ ਹੈ ਕਿਤੇ।
ਆ ਪਾਣੀ ਠੰਡਾ ਨਹੀਂ।
ਸ਼ੁਭ ਮਾਈ ਪਾਈ ਵੀ ਨੇ
ਹਾਂ ਪੁੱਤ, ਹਾਂ
ਜੈਸਮੀਨ ਪਾਣੀ।
ਪੀਜ਼ਾ।
ਪੀਜ਼ਾ ਨਹੀਂ ਹੈਗਾ, ਕਹਿੰਦੀ ਪੀਜ਼ਾ।
ਆ ਪੀਜ਼ਾ ਵੀ ਹੈ।
ਉਹ ਪੀਜ਼ਾ ਨਹੀਂ ਪੁੱਤ, ਇਹ ਇਹ ਮਿੱਠਾ ਹੈ, ਇਹ ਮਿਠਾਈ, ਇਹ ਮਿਠਾਈ ਦਾ,
ਮਾਸੀ ਪੀਜ਼ਾ ਕਹਿਣ ਲੱਗ ਗਈ।
ਉਹ ਕੇਲੇ ਦਾ ਕਿਆ
ਹਾਂ,
ਇਹ ਮਿਠਾਈ ਦਾ ਡੱਬਾ ਹੈ।
ਕਰਿਆ?
ਪੀਜ਼ਾ ਤਾਂ ਸਭ ਕੁਝ ਕਹਿੰਦੀ ਆ ਇਹ।
ਹੂੰ
ਲੈ ਕੇ ਆਉਂਗਾ ਵਾ ਪੀਜ਼ਾ।
ਇਹ ਮੇਰਾ ਬੁੰਗੂ ਪੁੱਤ ਨਾ।
ਲੈ ਜਸਮੀਨ ਪਾਣੀ।
ਆਓ ਕਿਆ ਡੁੱਲ ਗਿਆ?
Thank you.
ਹਾਂਜੀ, ਕਰਨਾ ਪਾਣੀ ਦੀ ਬੋਤਲ ਆ ਵਾ ਕਹਿ ਰਹੇ ਸੀ ਤੂੰ ਤਾਂ ਚੱਕਰਾਂ ਨੂੰ ਬਾਹਰ ਗਿਰਦੀ ਫਿਰਦੀ ਆ ਉਹਦੀ ਉਹ।
ਆਓ ਕਿਆ ਡੁੱਲਦਾ
ਇਹਨਾਂ ਨੂੰ ਹੁਣ ਗਰਮੀ ਕਰਕੇ ਪਾਣੀ ਗੱਡੀ 'ਚ ਰੱਖਣਾ ਸ਼ੁਰੂ ਕਰਤਾ।
ਰਿਹਾ?
ਹਾਂ,
ਗਰਮੀ ਹੈ ਵੀ ਬਹੁਤ।
ਹੁਣ ਤਾਂ ਉਹ ਸੂਰਜ ਚੜੀ ਜਾਣਾ, ਗਰਮੀ ਵਧੀਆ ਹੋ ਜਾਣੀ। ਪਾ ਤਾਂ ਬੰਦ ਹੋਈ ਯਾਰ, ਹੈ ਜਵਾਈ ਦੀ ਕੋਈ ਇੱਜ਼ਤ ਹੈਗੀ।
ਹਾਂ,
ਆਪਾਂ ਗਲਾਸਾਂ ਭਾਂਡਿਆਂ ਦੀ ਪਈ ਵੇ ਆ।
ਨਾ ਮੈਂ ਤਾਂ ਨਹੀਂ ਮੈਂ ਝੂਠੇ ਭਾਂਡੇ ਚ ਗੱਡੀ ਚ
ਚੱਲ ਨਾ ਕੋਈ ਕੁਰਸੀ, ਨਾ ਕੋਈ ਲੈਣ ਨਾ ਦੇਣ, ਇਹੋ ਜਿਹੇ ਜਵਾਈ ਚਾਹੀਦੇ ਦੇਖ ਲਓ।
ਬਸ
ਹਾਂ ਹਾਂ, ਮੈਨੂੰ ਤਾਂ ਕੁਰਸੀ ਵੀ ਨਹੀਂ ਦਿੱਤੀ ਇਹਨਾਂ ਨੇ, ਤੇਰੀ ਮੰਮੀ ਨਾਲ ਨੇ ਦੇਖ ਲੈ।
ਇਹ ਅੱਜ ਕੁਝ ਜ਼ਿਆਦਾ ਹੀ ਹੈ। ਅੱਜ ਕੁਝ ਜ਼ਿਆਦਾ ਨਹੀਂ ਨਾ ਵੱਜਦਾ ਹੈ।
ਕਮਾਲ ਹੈ ਉਹਨੂੰ, ਯਾਰ ਛੁੱਟੀਆਂ ਕੱਟ ਲੀਆਂ ਤਾਂ।
ਕਾਹਦੀ ਬਹੁਤ ਵਧੀਆ।
ਹਾਂ, ਉਹ ਰੀਤ ਕਹਿੰਦੀ ਉਹ ਪਈ ਆ ਕੁਰਸੀ।
ਅਰੇ ਬਈ।
ਆਹੋ ਭਾਈ, ਉੱਥੇ ਤੱਕ ਪਹੁੰਚ ਜੂਗਾ, ਤੁਸੀਂ ਉੱਥੇ ਪਈ ਆ।
ਹਾਂ।
ਆਏ ਖੁਸ਼ ਖੁਸ਼ ਹੋਇਆ
ਅਨੀਤ, ਕੌਣ ਆ ਗਿਆ?
ਚੱਲ ਤਿਆਰੀ ਕਰ ਲਓ, ਪਾਉ ਕੇ ਫਿਰ ਫਾਇ- ਫਾਇਦਾ ਕੋਈ
ਉਹ ਮੇਰਾ ਡੈਡੂ, ਮੇਰਾ ਡੰਡੂ ਡੈਡ।
ਗੱਡੀ ਅਨੀਤ, ਗੱਡੀ ਕਿੱਥੇ ਤੁਹਾਡੀ?
ਹਾਂ,
ਕਰਨ ਕਿਹੜੇ ਸੋਚਾਂ ਚ ਪਿਆ ਹੋਇਆ? ਹੋ ਦੇ
ਕਰਨ ਨੂੰ ਪਤੰਗ ਦਿਖਦੇ ਨੇ ਆਉਂਦੀ ਸਾਰੇ, ਕਹਿੰਦਾ ਪਰਮਨ ਵੀਰਾ ਪਤੰਗ ਉਡਾਉਂਦਾ ਹੋਣਾ ਨਾ ਜੱਸੂ ਰੇ।
ਪਰਮਨ ਵਾਲੀ ਸਾਰੇ ਸਵੇ ਕੱਲ ਦੇ ਸੇਵਾ ਕਰਦੇ ਆ ਤਾਂ
ਹਾਂ, ਜੱਸੂ ਰੇ ਕਹਿੰਦਾ ਪਤੰਗ ਉਡਾਉਂਦੇ ਹੋਣੇ ਸਾਰੇ, ਕਹਿੰਦਾ ਮੈਂ ਹਾਂ ਤੈਨੂੰ ਦਿਖਦੇ ਪਤੰਗ ਉੱਡਦੇ ਉਹਨਾਂ ਦੇ।
ਸੇਵਾ ਕਰਦੇ ਆ ਤਾਂ ਸੇਵਾ।
ਹਾਂ
ਉਦੋਂ ਉੱਥੋਂ ਤੋਂ ਆਏ ਹੀ ਨਹੀਂ ਕਰਦੇ।
ਤਾਂ ਵਧੀਆ, ਸੇਵਾ ਜ਼ਰੂਰੀ ਹੈ, ਸੇਵਾ ਨਾਲ ਮੇਵਾ।
ਹੂੰ
ਹੋਰ
ਕੋਈ ਜੋ ਕੀਤਾ ਹੋਇਆ ਕਰਮ ਕੋਈ ਸਿੱਧਾ ਹੋ ਹੀ ਜਾਊਗਾ, ਕੋਈ ਸੁੱਧ ਬੁੱਧ ਮਹਾਰਾਜ ਬਖਸ਼ੂਗਾ ਹੀ।
ਨੱਚ ਤੂੰ ਨੱਚ। ਤੁਸੀਂ ਅੱਗੇ ਨਾਲੋਂ ਮੋਟੇ ਨਹੀਂ ਹੋ ਗਏ?
ਮੋਟਾ ਹੁਣ ਗਰਮੀਆਂ ਦੇ ਵਿੱਚ ਤੇ ਹੁਣ ਅੰਦਰ ਦੇ ਕੱਪੜੇ ਖੁੱਲੀ ਜਾਂਦੇ ਆ, ਹੁਣ ਢਿੱਡ ਬਾਹਰ ਹੋਈ ਜਾਂਦਾ।
ਹੂੰ ਅੱਛਾ, ਮੈਂ ਕਿਹਾ ਕਿਤੇ ਦੋ ਦਿਨ ਤਿੰਨ ਦਿਨ ਚ ਖੂਨ ਉਹ ਜ਼ਿਆਦਾ ਵੱਧ ਗਿਆ।
ਚਲੋ ਕੋਈ ਨੀ। ਦੋ ਕਿਲੋ ਵਜਨ ਵੱਧ ਗਿਆ ਸਰਦੀਆਂ ਦੇ ਵਿੱਚ ਨਾ, ਤਿੰਨ ਕਿਲੋ ਨਹੀਂ ਸਤਾਨਵੇਂ ਪਰ ਨਹੀਂ ਸਤਾਨਵੇਂ ਪਰ ਖੜਾ ਤਾਂ ਹੁਣ ਕੁਇੰਟਲ ਹੋ ਗਿਆ।
ਮੈਂ ਕਿਹਾ ਕਿਤੇ ਮੈਂ ਕਿਤੇ ਮੈਂ ਮੈਂ ਕਿਤੇ ਮੇਰੇ ਮਗਰੋਂ ਵੱਧ ਗਿਆ।
ਹਾਂ, ਤੇਰੇ ਮਗਰੋਂ ਵੱਧ ਗਿਆ ਉੱਥੇ ਮੈਂ ਪਰ ਵਧਣਾ ਹੀ ਤਾਂ ਨਹੀਂ, ਖੂਨ ਪੀ ਜਾਂਦੀ ਤੂੰ ਮੇਰਾ। ਹੁਣ ਉਹ ਬਸ ਚੁੱਪ ਚਲਾ ਗਿਆ, ਕਾਕਾ ਲੈ ਉਹਦੇ ਕਾਕਾ ਉਹਦਾ ਲੱਗ ਗਈ ਆਪਣਾ ਕੰਮ ਕਰਨ।
ਛੱਡ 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 ਦੇ। ਕਿਹਨੂੰ ਖਿਲਾਉਣੇ ਆ?
ਇੱਕ ਨੇ ਕਰਦੀ ਹੈ।
ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ। ਕਾਕੇ ਨੂੰ, ਕਾਕੇ ਨੇ ਨਹੀਂ ਖਾਣੇ ਪੁੱਤ, ਮੈਂ ਖਾ ਲੈਣੇ ਤਾਂ ਤੇ ਝਾੜ ਲਵਾਂ।
ਕਾਕੇ ਨੂੰ ਖਿਲਾਉਣੇ ਆ।
ਲੈ, ਬਹੁਤ ਜਿੱਦਣ ਆਏ।
ਹਾਂ, ਇਹਦਾ ਤੇਲ ਤਾਂ ਲਾ ਦਿੰਦੀ ਵਾਲਾਂ ਨੂੰ ਥੋੜਾ ਜਿਹਾ,
ਲਾਇਆ ਤਾਂ ਹੀ ਕੱਦੀ ਬਟ ਤਿਆਰ ਕਰੀ ਵੀ ਹੁਣ ਤਿਆਰ ਕਰੀ ਹੈ ਨਾ।
ਫਿਰ ਤੇਲ ਕਿਵੇਂ ਤੇਲ ਉੜ ਗਿਆ?
ਲਾਇਆ ਤੇਲ।
ਤੇਲ ਬਾਲ ਤਾਂ ਤਾਂ ਹੀ ਨਹੀਂ ਪਤਾ ਮੈਨੂੰ ਇਹਨੂੰ। ਕਦੇ ਕੋਈ ਕੇਸ਼ ਕਿੰਗ ਲਿਆ ਦੋ, ਕਦੇ ਬਦਾਮ ਕਿੰਗ ਲਿਆ ਦੋ, ਕਦੇ ਖਰੋਟ ਕਿੰਗ ਲਿਆ ਦੋ, ਲਾਉਣਾ ਹੈ ਨਹੀਂ।
ਕੇਸ਼ ਕਿੰਗ ਦਾ ਘਰੇ ਪਿਆ, ਉਹ ਵੀ ਚੱਕ ਲਿਆਈ। ਹੋ ਗਿਆ। ਇੱਕ ਮਿੰਟ, ਮੈਂ ਇੱਕ ਹੋਰ ਚੀਜ਼ ਦਿਖਾਉਣੀ ਤੁਹਾਨੂੰ, ਹੋਰ ਘਾਟਾ ਪੈ ਗਿਆ।
ਇਹਨਾਂ ਦੇ ਘਾਟੇ ਵਾਧੇ ਨਹੀਂ ਜ਼ਿੰਦਗੀ 'ਚ ਪੂਰੇ ਹੋਣੇ ਹੈਗੇ।
ਫੋਨ ਫੁੱਟ ਗਿਆ ਰਾਤ।
ਫੋਨ ਫੁੱਟ ਗਿਆ ਜੀ, ਕਿਆ ਗੱਲ, ਲੜ ਪਈਆਂ ਦੋਹੇ ਜਣੀਆਂ ਨਣਦ ਭਰਜਾਈ?
ਹੂੰ। ਕਾਹਨੂੰ ਇਹ ਗਏ ਪੌਦੇ ਨੂੰ ਸ਼ਾਮ ਨੂੰ, ਤੇ ਉਧਰੋਂ ਗੱਡੀ 'ਚ ਨਹੀਂ ਬੈਠੀਆਂ,
ਅੱਛਾ ਜੀ। ਹਾਂ।
ਸਕਰੀਨ ਟੁੱਟ ਗਈ
ਤੁਰ ਕੇ ਆ ਗਈਆਂ। ਬ- ਚੱਪਲ ਤੇ ਲੱਗੀ ਕਿਤੇ ਆ, ਫੋਨ ਹੱਥ 'ਚ ਤਾਂ ਫੋਨ ਮੂਹਰੇ ਪਿਆ ਪਿੱਛੇ।
ਆ ਵੀ ਇਹਦੇ ਕੰਨ 'ਚ ਹੱਥ 'ਚ ਵੱਜਿਆ ਸਰਿੰਦਰ ਦੇ।
ਹਾਏ,
ਹੂੰ।
ਗਲਾਸ ਆ, ਗਲਾਸ ਆ ਕਿ ਸਕਰੀਨ ਆ?
ਹੁਣ ਉਹ ਕਹਿੰਦੀ ਵੀ ਭਾਜੀ ਪਵਾ ਦੂਗਾ ਸਕਰੀਨ।
ਕਿੰਨੇ ਦੀ ਪਊ ਇਹ?
ਇੱਕੀ ਸੌ, ਇੱਕੀ ਸੌ,
ਹੈਂ?
ਇਹ ਤਾਂ ਹੁਣ ਡੈਡੀ ਮਾਡਲ ਦੇਖਣਾ ਪੈਣਾ ਇਹਦਾ ਵੀ ਕਿਹੜਾ ਹੈ।
ਆ ਹਾਂ।
Thank you,
ਇੱਕੀ ਸੌ, ਪੰਦਰਾਂ ਸੌ ਐ ਪੈਂਦੀਆਂ ਹੁੰਦੀਆਂ।
ਅੱਛਾ।
thank you, thank you. ਉਹ ਕਰਤਾ ਜੀ ਇਹਨਾਂ ਨੇ ਨੁਕਸਾਨ, ਇਹਨਾਂ ਦਾ ਕੰਮ ਹੋਰ ਕਰ ਵੀ ਗਿਆ ਸਕਦੀਆਂ, ਮੈਨੂੰ ਉਮੀਦ ਹੁੰਦੀ ਹੈ ਨਾ ਪਰੇ।
ਸਰਿੰਦਰ ਗਿਰ ਗਈ, ਉਹ ਨਾ ਸ਼ੁਕਰ ਉਹ ਬਚ ਗਈ, ਤੁਹਾਨੂੰ ਨੁਕਸਾਨ ਦੀ ਪਈ ਪਈ ਆ।
ਬਹੁਤ ਚਿਰ ਬਾਅਦ ਫੋਨ ਫੁੱਟਿਆ।
ਇੰਨਾ ਮੈਨੂੰ ਇਹ ਸ਼ੁਕਰ ਆ ਵੀ ਮਹਾਰਾਜ ਦੀ ਕਿਰਪਾ ਨਾਲ ਵੀ ਤੁਸੀਂ ਆਪਣੀ ਕੋਈ ਹੱਡੀ ਵੱਡੀ ਨਹੀਂ ਤੁੜਾਈ ਹੈਗੀ।
ਮਾੜਾ ਜਿਹਾ ਗੋਡੇ ਜ਼ਰੂਰ ਰਗੜੇ।
ਉਹਦਾ
ਮਾਸੀ ਦੇਖ ਲਾ।
ਅੱਛਾ, ਤੁਸੀਂ ਜ਼ਿਆਦਾ ਹੀ ਨੀ ਫੁੱਕਰੀ ਹੁੰਦੀ?
ਚੱਲ ਕੋਈ ਨਾ, ਮੈਂ ਫੁਕਰਾ ਹੈਗਾ ਜੀ, ਇੱਕ ਨੰਬਰ ਫੁਕਰਾ ਮੈਂ।
ਅੱਜ ਕੁਛ ਜ਼ਿਆਦਾ
ਨਾ ਗੱਡੀ 'ਚ।
ਭਾਜੀ, ਇੱਕ ਗੱਲ।
ਹੀ ਆ, ਚਾਰ ਘਰਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਆਏ ਹੋ।
ਭਾਜੀ,
ਕਿਹਨੂੰ ਪਤਾ ਲੱਗਾ? ਦਿਖਾਈ ਦੇਖੀ ਹੈ, ਤੇਰੇ ਨਾਲ ਤਾਂ ਹੌਲੀ ਓ ਬੋਲਦਾ ਮੈਂ।
ਲਲਕਾਰਾ ਹੈ ਵੱਜਦਾ ਆਏ ਹਾਂ ਕਰ।
ਭਾਜੀ, ਤੁਸੀਂ ਤਾਂ ਮੇਰੀ ਖਬਰ ਨਹੀਂ ਲਈ, ਤੁਹਾਨੂੰ ਫੋਨ ਦੀ ਪੈ ਗਈ।
ਹਾਂਜੀ,
ਹੂੰ
ਮੈਂ ਦੇਖ ਤੂੰ ਆਇਆ ਇੱਕ ਮਿੰਟ ਨਹੀਂ, ਜਦ ਮੈਂ ਆਇਆ ਤੂੰ ਐਨ ਮਟਕ ਮਟਕ ਕੇ ਤੁਰਦੀ ਫਿਰਦੀ ਹੈ, ਜਦ ਤਾਂ ਮੈਨੂੰ ਦੇਖ ਕੇ ਰੰਗ ਲੱਗ ਜਾਂਦੀ ਮਨ, ਫਿਰ ਤਾਂ ਮੈਂ ਪੁੱਛਦਾ ਵੀ ਭਾਈ ਕਿਆ ਹੋ ਗਿਆ ਹੈਂ?
ਮੇਰੇ ਤਾਂ ਗੋਡੇ ਰਗੜ ਹੋ ਗਏ। ਹਾਂ।
ਨਹੀਂ, ਉਹਦੇ ਸੱਟਾਂ ਤਾਂ ਲੱਗੀਆਂ
ਸੱਟਾਂ ਵੱਜੀਆਂ ਉਰੇ ਵੱਜੀਆਂ ਕੁੜੀ ਤੇ ਉਰੇ ਵੱਜੀ ਗੋਡਿਆਂ ਤੇ।
ਬਚਾਅ ਹੋ ਗਿਆ ਨਹੀਂ, ਬਚਾਅ ਹੋ ਗਿਆ।
ਨਾ, ਤੁਹਾਡੀ ਕੁੜੀ ਨੇ ਕੱਪੜੇ ਵੀ।
ਉਹ ਚਲੋ ਮਾਮੀ, ਨਿਆਣੇ ਦੇ ਤਾਂ ਵੱਜਦੀਆਂ ਰਹਿੰਦੀਆਂ, ਟੈਨਸ਼ਨ ਨਹੀਂ ਲਈਦੀ।
ਹਾਂ, ਕੋਈ ਨਹੀਂ, ਇੰਨੀ ਟੈਨਸ਼ਨ ਨਹੀਂ ਲਈਦੀ ਹੈਗੀ। ਆਹ ਟੈਨਸ਼ਨ ਨੂੰ ਕੰਮ ਜ਼ਰੂਰ ਕਰਤਾ। ਆਹ ਲੈ ਆ ਇਹਦਾ ਇਹ ਇਹਦਾ ਲਿਬੜ ਲਪੇਟਤਾ ਜੀ ਸੂਟ ਹੈ।
ਆਪ ਜਦ ਮੈਂ ਗਿਰੀ
ਮਹਾ ਆਹ ਟੈਨਸ਼ਨ ਹੈ ਕਿਹਦਾ ਸਾਹਿਬ ਜੀ, ਮੇਰੇ ਸੂਟ ਦੀ ਉਹ ਗੱਲ ਕਰਦਾ ਵੀ ਕਿਹਦਾ ਸੂਟ ਦੀ ਟੈਨਸ਼ਨ ਹੋ ਗਈ।
ਆ
ਟੈਨਸ਼ਨ ਤਾਂ ਮੈਨੂੰ ਫੋਨ ਦੀ ਹੋ ਗਈ ਵੀ ਫੋਨ ਇਹਨੂੰ ਹੁਣ ਕਰਾਉਣਾ ਪੈਣਾ ਠੀਕ।
ਹਾਂ, ਕਰਾਉਣਾ ਪੈਣਾ।
ਸਕਰੀਨ ਪੈਣੀ ਇਹਦੀ, ਪੈ ਜਾਣੀ।
ਪਤਾ ਭਾਜੀ, ਜਦ ਮੈਂ ਗਿਰੀ ਮੇਰੇ ਹੱਥ ਚੋਂ ਫੋਨ ਛੁੱਟ ਕੇ ਦੂਰ ਗਿਰ ਗਿਆ ਇਹ ਸੜਕ ਪਰ।
ਹੂੰ
ਫਿਰ ਤੁਹਾਨੂੰ ਪਤਾ ਕਿੱਥੇ ਵੱਜਣਾ ਤਾਂ।
ਹੂੰ
ਜਾਂ ਜਾਂ ਚੱਕ ਉੱਥੇ ਤਾਂ ਦਿਖਿਆ ਨਹੀਂ, ਜਾਂ ਘਰ ਆ ਕੇ ਦੇਖਿਆ।
ਵੀ ਇਹਦਾ ਭੋਗ ਪੈ ਗਿਆ ਉਹਨਾਂ ਦਾ ਆਪਣੀਆਂ ਸੱਟਾਂ ਦਾ
ਉਹ ਪੈ ਗਿਆ। ਇਹ ਕਹਿੰਦੀ ਇਹ ਕਹਿੰਦੀ ਪਰਲੋਕ ਸੁਧਾਰ ਗਿਆ।
ਕਗੁੱਲਾ ਦਾ ਆਪਣੀਆਂ ਸੱਟਾਂ ਦਾ ਅਫਸੋਸ ਨਹੀਂ ਹੋਇਆ ਜਿੱਦਾਂ ਸਾਲਾ ਫੋਨ ਦਾ ਹੋ ਗਿਆ ਘਰ ਆ ਕੇ।
ਹਾਂ। ਘਰ ਆ ਕੇ ਦੇਖਿਆ ਮੈਂ ਨਾ ਹੱਸੀ। ਇਹ ਕਹਿੰਦੀ ਕਿਸੇ ਦਾ ਫੋਨ ਆਇਆ, ਮੈਂ ਫੋਨ
ਡੈਡੀ ਵੀ ਬੜੀ ਪੁੱਛਾ।
ਆਇਆ ਫਿਰ ਮੇਰਾ ਪੱਤਾ ਸੋਹਣਾ ਜਿਹਾ ਇਹ।
ਪਾਰਟੀ ਬਦਲ ਗਈ।
ਘਰ ਸੁਣਨਾ ਪੈ ਦੇ ਬਿਨਾਂ ਪਤਾ ਸਾਰੇ ਪਾਪਾ ਜੀ ਕਰੀ ਜਾਂਦੇ ਆ, ਕਿੱਥੇ ਆ ਰੀਤ ਬਾਈ ਵੀ ਉੱਪਰ ਤੋਂ ਥੱਲੇ ਤੇ ਲਾਦੇ ਦਾ ਕਰ ਪੌੜੀਆਂ ਪਰ ਤੇ ਜਾਂ ਉੱਪਰ ਉਹ ਉਹਦਾ ਆ ਗਈ ਵੀ ਐ ਯਾਰ ਆਏ ਹੁੰਦਾ।
ਥੱਲੇ ਦੁਕਾਨ ਵਾਲੇ, ਦੁਕਾਨ ਵਾਲੇ ਵੀ ਨਾਨੇ, ਦੁਕਾਨ ਵਾਲੇ ਵੀ ਪੁੱਛਦੇ ਕਦ ਆਊਗੀ।
ਹੂੰ।
ਹੂੰ ਉਹ ਕਾਕੇ ਨੂੰ ਦੇਣਗੇ ਹੁਣ ਮੈਂ।
ਇਹ ਦਿਲ ਦਾ ਰੱਖ ਲਿਆ ਨਾ। ਚਲੋ ਗੱਡੀ 'ਚ ਬਹਿ ਜਾਓ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।
ਆਪਾਂ ਗੱਡੀ ਤੇ ਜਾਵਾਂਗੇ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਆਪਾਂ।